ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ ਜਾਂ ਪਾਠ ਕਰਦੇ ਹਾਂ, ਤਾਂ ਕਈ ਵਾਰ ਸਾਡੇ ਮਨ ਵਿੱਚ ਕਈ ਤਰ੍ਹਾਂ ਦੀਆਂ ਭਾਵਨਾਵਾਂ ਜਾਂ ਖਿਆਲ ਜਾਗਦੇ ਹਨ। ਕਈ ਵਾਰ ਪਾਠ ਕਰਦੇ ਸਮੇਂ ਉਬਾਸੀਆਂ ਆਉਣ ਲੱਗ ਜਾਂਦੀਆਂ ਹਨ। ਇਹ ਕੁਦਰਤੀ ਹੈ। ਜੇਕਰ ਇੱਕ ਦੋ ਉਬਾਸੀਆਂ ਤੋਂ ਬਾਅਦ ਮਨ ਸ਼ਾਂਤ ਹੋ ਜਾਵੇ, ਐਨਰਜੀ ਮਹਿਸੂਸ ਹੋਵੇ, ਇਕਾਗਰਤਾ ਵੱਧ ਜਾਵੇ ਅਤੇ ਬਾਣੀ ਵਿੱਚ ਹੋਰ ਵੀ ਮਨ ਲੱਗਣ ਲੱਗ ਪਵੇ, ਤਾਂ ਇਹ ਬਹੁਤ ਚੰਗਾ ਸੰਕੇਤ ਹੈ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਤੁਹਾਡੇ ਆਸ-ਪਾਸ ਪਵਿੱਤਰ ਰੂਹਾਂ ਤੁਹਾਡੇ ਨਾਲ ਹਨ। ਜੇਕਰ ਪਾਠ ਕਰਦੇ ਸਮੇਂ ਅੱਖਾਂ ਵਿੱਚ ਪਾਣੀ ਆਉਣ ਲੱਗ ਪਵੇ, ਮਨ ਵਿੱਚ ਗੁਰਬਾਣੀ ਲਈ ਪਿਆਰ ਜਾਗੇ, ਤਾਂ ਇਸ ਦਾ ਮਤਲਬ ਹੈ ਪਾਠ ਦਾ ਪ੍ਰਭਾਵ ਚੰਗਾ ਹੈ। ਪਰ ਜੇਕਰ ਮਨ ਵਿੱਚ ਬੁਰੇ ਖਿਆਲ ਆਉਣ, ਕਿਸੇ ਚੀਜ਼ ਦੀ ਚਿੰਤਾ ਜਾਂ ਅਕੇਵਾਂ ਹੋਵੇ, ਮਨ ਵਿੱਚ ਪਿਆਰ ਨਾ ਜਾਗੇ ਜਾਂ ਮਨ ਚਾਹੇ ਕਿ ਪਾਠ ਹੁਣੇ ਬੰਦ ਕਰ ਦਈਏ, ਤਾਂ ਇਹ ਸੰਕੇਤ ਹੋ ਸਕਦਾ ਹੈ ਕਿ ਕੋਈ ਨਕਾਰਾਤਮਕ ਤਾਕਤ ਤੁਹਾਡੇ ਉੱਪਰ ਅਸਰ ਕਰ ਰਹੀ ਹੈ। ਇਸ ਲਈ ਪਾਠ ਕਰਦੇ ਸਮੇਂ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡੇ ਮਨ ਵਿੱਚ ਕੀ ਚੱਲ ਰਿਹਾ ਹੈ ਅਤੇ ਕਿਸ ਤਰ੍ਹਾਂ ਦੇ ਬਦਲਾਅ ਆ ਰਹੇ ਹਨ। ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ ਕਿ ਸਾਡਾ ਮਨ ਸ਼ੁੱਧ ਹੋਵੇ ਤਾਂ ਪਾਠ ਦਾ ਫਲ ਵੀ ਸ਼ੁੱਧ ਹੀ ਮਿਲਦਾ ਹੈ। ਇਸ ਸਮੇਂ ਕੀ ਕਰਨਾ ਚਾਹੀਦਾ ਹੈ? ਨਾਮ ਦੀ ਮਰਿਆਦਾ ਨੂੰ ਨਿਭਾਓ, ਜ਼ਿਆਦਾ ਧਿਆਨ ਲਗਾ ਕੇ ਪਾਠ ਨੂੰ ਜਾਰੀ ਰੱਖੋ। ਗੁਰੂ ਸਾਹਿਬ ਅੱਗੇ ਅਰਦਾਸ ਕਰੋ ਕਿ ਇਹ ਨਕਾਰਾਤਮਕ ਖਿਆਲ ਦੂਰ ਰਹਿਣ। ਸਤਿ ਸ੍ਰੀ ਅਕਾਲ।